Great Punjab T V ਨਾਲ ਜੁੜਿਓ, ਮੈਂ ਹਾਂ ਅਭਿਸ਼ੇਕ ਜਲੋਟਾ। ਗੱਲ ਕਰੀਏ Ludhiana ਦੇ ਚੌੜਾ ਬਾਜ਼ਾਰ ਦੇ ਵਿੱਚ ਜਿਹੜੀ ਜਿਹੜੀ ਨਜਾਇਜ਼ ਉਸਾਰੀ ਸੀਗੀ, ਉਹਦੇ ਉੱਤੇ ਅੱਜ ਜਿਹੜਾ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਨਗਰ ਨਿਗਮ Ludhiana ਦੇ ਵੱਲੋਂ ਵੱਡੀ ਕਾਰਵਾਈ ਹੈ ਤੇ ਕਿਹਾ ਜਾ ਰਿਹਾ ਕਿ ਹੁਣ ਚੌੜਾ ਬਾਜ਼ਾਰ ਵਨ ਵੇ ਵੀ ਕੀਤਾ ਜਾ ਰਿਹਾ। ਸਾਡੇ ਨਾਲ ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਮੌਜੂਦ ਨੇ। ਪਰਾਸ਼ਰ ਸਾਹਿਬ, ਨਗਰ ਨਿਗਮ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। Ludhiana ਚੌੜਾ ਬਾਜ਼ਾਰ 'ਚ ਕਾਫੀ ਕੰਜਸਟਡ ਏਰੀਆ ਹੋ ਗਿਆ ਸੀਗਾ। ਲੋਕ ਅਕਸਰ ਟਿੱਚਰਾਂ ਕਹਿੰਦੇ ਸੀ ਕਿ ਇਹਨੂੰ ਚੌੜਾ ਬਾਜ਼ਾਰ ਕਿਹਾ ਜਾਂਦਾ, ਪਰ ਚੌੜਾ ਤਾਂ ਕਿਤੇ ਦਿਖਦਾ ਨਹੀਂ। ਅੱਜ ਕਾਰਵਾਈ ਕੀਤੀ ਗਈ ਹੈ।
ਇਹ ਚੌੜਾ ਬਾਜ਼ਾਰ ਐਸੋਸੀਏਸ਼ਨ ਵੱਲੋਂ ਗਿਰਜਾਘਰ ਚੌਂਕ ਤੋਂ ਘਾਹ ਮੰਡੀ ਚੌਂਕ ਤੱਕ ਐਸੋਸੀਏਸ਼ਨ ਵੱਲੋਂ ਲੈਟਰ ਮਿਲੀ ਸੀਗੀ। ਉਹਨਾਂ ਨੇ ਕੰਪਲੇਂਟ ਕੀਤੀ ਹੈ ਵੀ ਸਾਡੇ ਏਰੀਏ 'ਚ ਕਰੋਚਮੈਂਟ ਬਹੁਤ ਹੋਈ ਹੈ ਤੇ ਢਾਈ ਤਿੰਨ ਸੌ ਬੰਦੇ ਦੇ ਦੁਕਾਨਦਾਰਾਂ ਦੇ ਸਾਈਨ ਸੀਗੇ ਤੇ ਅੱਜ ਇਹਨਾਂ ਨੂੰ ਟਾਈਮ ਦਿੱਤਾ ਸੀ ਬੁੱਧਵਾਰ ਦਾ। ਬੁੱਧਵਾਰ ਅੱਜ ਬੁੱਧਵਾਰ ਤੇ ਏਸੀਪੀ ਸਾਹਿਬ ਬਾਹਰ ਗਏ ਹੋਏ, ਟ੍ਰੈਫਿਕ ਪੁਲਿਸ ਦੇ ਉਹਨਾਂ ਨਾਲ ਮੁਲਾਜ਼ਮ ਇੰਸਪੈਕਟਰ ਮੈਡਮ ਤੇ ਏਐਸਆਈ ਦੀਪਕ ਟ੍ਰੈਫਿਕ ਦਾ ਇੰਚਾਰਜ, ਉਹ ਸਾਡੇ ਨਾਲ ਆ ਤੇ ਸਾਡੀ ਤਹਿ ਬਿਹਾਰੀ। ਤੇ ਅੱਜ ਮੈਂ ਨਾਲ ਇਸੇ ਕਰਕੇ ਆਇਆ ਵੀ ਦੇਖਿਆ ਜਾਵੇ ਵੀ ਕੀ ਪੋਜੀਸ਼ਨ ਆ। ਪੋਜੀਸ਼ਨ ਕਿਹੜੇ ਬਾਹਰ ਸੀਗੇ, ਉਹਨਾਂ ਦਾ ਮਾਲ ਚੁੱਕਿਆ। ਤੁਹਾਨੂੰ ਪਤਾ ਜਦ ਵੀ ਕੋਈ ਚੁੱਕਿਆ ਜਾਂਦਾ, ਇੱਕ ਅੱਧੇ ਦਾ ਥੋੜ੍ਹਾ ਜਿਹਾ ਅੰਦਰੋਂ ਚੁੱਕਿਆ ਗਿਆ ਹੋਣਾ, ਇਹ ਪਤਾ ਨਹੀਂ, ਵੀਡੀਓ ਨਾਲ ਦੀ ਨਾਲ ਹੋ ਰਹੀ ਸੀਗੀ ਰਿਕਾਰਡਿੰਗ, ਉਹ 'ਚ ਦਿਖ ਜੂਗਾ ਵੀ ਅੰਦਰੋਂ ਚੁੱਕਿਆ ਕਿ ਬਾਹਰੋਂ ਚੁੱਕਿਆ। ਅਤੇ ਉਹ ਕਿਹੜੇ ਤਮਾਸ਼ਬੀਨ ਹੁੰਦੇ ਅੱਠ ਦਸ ਬੰਦੇ, ਦੁਕਾਨਦਾਰ ਦਾ ਸਾਰੇ ਸਾਡੇ ਨਾਲ ਆ, ਉਹਨਾਂ ਦੀ ਤਾਂ ਕੰਪਲੇਂਟ ਆ, ਇਸ ਕਰਕੇ ਉਹਨਾਂ ਨੇ ਨਾਅਰੇਬਾਜ਼ੀ ਕੀਤੀ ਹੈ। ਕੋਈ ਇਹ ਤਾਂ ਚੱਲਦਾ ਹੀ ਰਹਿੰਦਾ, ਜਦ ਕੋਈ ਕਾਰਵਾਈ ਕਰੋ ਜਿੰਦਾਬਾਦ ਮੁਰਦਾਬਾਦ ਚੱਲਦੀ ਰਹਿੰਦੀ ਹੈ।
ਇਹ ਦੇਖਿਆ ਗਿਆ ਕਿ ਕਾਫੀ ਲੋਕ ਗੱਡੀਆਂ ਦੇ ਅੱਗੇ ਆ ਕੇ ਬਹਿ ਗਏ, ਕੁਛ ਉਹਨਾਂ ਨੂੰ ਉਕਸਾਉਂਦੇ ਪਏ ਸੀਗੇ ਕਿ ਗੱਡੀ ਦਾ ਰਾਹ ਰੋਕ ਦਿਓ, ਇਹਨੂੰ ਜਾਣ ਨਹੀਂ ਦੇਣਾ। ਉਹਨਾਂ ਤੇ ਕਿਹੋ ਜਿਹੀ ਕਾਰਵਾਈ ਹੋਊਗੀ ਜਿਹੜੇ
ਕੋਈ ਅੱਠ ਦਸ ਬੰਦੇ ਸੀਗੇ, ਬਾਕੀ ਤਿੰਨ ਸੌ ਬੰਦੇ ਦੇ ਸਾਈਨ ਆ, ਉਹ ਨਾਲ ਵੀ ਤੁਰੇ ਆ ਦੁਕਾਨਦਾਰ, ਐਸੋਸੀਏਸ਼ਨ ਨਾਲ ਤੁਰੀ ਆ। ਕਹਿੰਦੇ ਅਸੀਂ ਤਿੰਨ ਫੁੱਟ ਤੋਂ ਬਾਹਰ ਨਹੀਂ ਆਉਣ ਦੇਣਾ। ਉਹ ਸਰੇਆਮ ਤਾਂ ਦੁਕਾਨਦਾਰਾਂ ਨੇ ਕਿਹਾ ਵੀ ਅਸੀਂ ਤੁਹਾਡੀ ਲੱਗਣ ਨਹੀਂ ਦੇਣੀ ਤਿੰਨ ਫੁੱਟ ਤੋਂ ਬਾਹਰ।
ਮਤਲਬ ਤਿੰਨ ਫੁੱਟ ਜਗ੍ਹਾ ਇਹਨਾਂ ਨੂੰ ਦਿੱਤੀ ਗਈ ਹੈ ਕਿ ਆਪਣਾ ਮਾਲ।
ਦਿੱਤੀ ਨਹੀਂ, ਦਿੱਤੀ ਨਹੀਂ ਹੈਗੀ। ਜਿਹੜਾ ਰੋਜੀ ਰੋਟੀ ਆ, ਇੱਕਦਮ ਆਪਾਂ ਇਹ ਰੋਜੀ ਰੋਟੀ ਵੀ ਨਹੀਂ ਖੋਹ ਸਕਦੇ। ਤਿੰਨ ਫੁੱਟ ਤੱਕ ਜੇ ਰਹੂਗਾ ਟ੍ਰੈਫਿਕ ਸਹੀ ਰਹਿੰਦੀ ਹੈ, ਟ੍ਰੈਫਿਕ 'ਚ ਵਿਘਨ ਨਹੀਂ ਪੈਂਦਾ। ਇਸ ਕਰਕੇ ਇਹਨਾਂ ਕਿਹਾ ਵੀ ਤਿੰਨ ਫੁੱਟ ਤੱਕ ਤੁਸੀਂ ਚਲਾਈ ਜਾਓ, ਰੋਜੀ ਰੋਟੀ ਵੀ ਚੱਲੀ ਜਾਊਗੀ, ਸਾਡਾ ਟ੍ਰੈਫਿਕ ਦਾ ਵੀ ਮਸਲਾ ਹੱਲ ਹੋ ਜਾਊ। ਦਿਨ ਤਿਉਹਾਰ ਆ, ਅਸੀਂ ਨਹੀਂ ਚਾਹੁੰਦੇ ਕਿਸੇ ਦਾ ਕਿਸੇ ਦਾ ਕੰਮ ਖਰਾਬ ਹੋਵੇ ਜਾਂ ਕਿਸੇ ਰੋਜੀ ਰੋਟੀ ਹੋਈ ਜਾਵੇ। ਸਾਡੀ ਤਾਂ ਸਰਕਾਰ ਤੁਹਾਨੂੰ ਪਤਾ ਪਹਿਲਾਂ ਹੀ ਕਹਿੰਦੇ ਰੋਜੀ ਰੋਟੀ ਦੇਣੀ ਹੈ ਹਰ ਇੱਕ ਨੂੰ।
ਇਹ ਕੁਛ ਲੋਕ ਦੇਖਿਆ ਗਿਆ ਕਿ ਵਨ ਵੇ ਕਰਨ ਦੀ ਗੱਲ ਕੀਤੀ ਗਈ, ਪਰ ਆਟੋ ਕਾਫੀ ਅੰਦਰ ਆ ਰਹੇ ਸੀਗੇ, ਖਾਲੀ ਆਟੋ ਕਾਫੀ ਅੰਦਰ ਬੇਫਜ਼ੂਲ ਘੁੰਮਦੇ ਪਏ, ਇਹਨਾਂ ਤੇ ਕਿਹੋ ਜਿਹੀ ਕਾਰਵਾਈ ਹੋਊਗੀ?
ਉਹੀ ਮੈਂ ਕਹਿ ਰਿਹਾ ਨਾ ਜੀ, ਏ ਸੀ ਪੀ ਸਾਹਿਬ ਅੱਜ ਆ ਜਾਣਗੇ ਸ਼ਾਮ ਤੱਕ, ਕੱਲ੍ਹ ਬੈਠ ਕੇ ਸਾਰਾ ਮੈਪ ਤਾਂ ਹੀ ਤਾਂ ਚੈੱਕ ਕੀਤਾ। ਹੁਣ ਤੁਹਾਡੇ ਸਾਹਮਣੇ ਤੁਸੀਂ ਆਪ ਵੀ ਦੇਖ ਲਏ, ਇੱਕ ਜਾਂਦਾ ਦੂਜਾ ਮਗਰ ਆ, ਤੀਜਾ ਮਗਰ ਆ, ਉਹ 'ਚ ਅੱਧੇ ਖਾਲੀ ਹੁੰਦੇ ਆ। ਜਾਮ ਤਾਂ ਲੱਗ ਰਿਹਾ ਨਾ, ਚੌੜੇ ਬਾਜ਼ਾਰ ਤਾਂ ਬੜੇ ਹੋਏ ਆ ਨਾ ਥਰੀ ਵੀਲਰ, ਲੇਕਿਨ ਖਾਲੀ ਅੱਧੇ ਤੋਂ ਜ਼ਿਆਦਾ ਖਾਲੀ ਆ। ਪਹਿਲਾਂ ਹੀ ਅੱਧੇ ਆ ਜਾਣ ਤਾਂ ਟ੍ਰੈਫਿਕ ਸਹੀ ਹੋ ਜਾਵੇ। ਅਤੇ ਇਹਨਾਂ ਦੀ ਡਿਮਾਂਡ ਇਹੀ ਸੀ ਬਾਨਵੇਂ ਕੀਤਾ ਜਾਵੇ ਘਾਹ ਮੰਡੀ ਚੌਂਕ ਤੋਂ। ਉਹ ਹੁਣ ਏ ਸੀ ਪੀ ਸਾਹਿਬ ਨਾਲ ਅੱਜ ਚੈੱਕ ਕਰ ਲਿਆ ਸਾਰਾ, ਅਤੇ ਦੁਕਾਨਦਾਰਾਂ ਨੂੰ ਵੀ ਕਹਿ ਤਾ ਅੰਦਰ ਅੰਦਰ ਅਤੇ ਟ੍ਰੈਫਿਕ ਪੁਲਿਸ ਨਾਲ ਮਿਲ ਕੇ ਬਾਨਵੇਂ ਦੀ ਤਿਆਰੀ ਕਰ ਰਹੇ ਨੇ।
ਇਹ ਕੁਛ ਲੋਕਾਂ ਨੇ ਸਰਕਾਰੀ ਗੱਡੀ ਦੇ ਵਿੱਚ ਸਮਾਨ ਵਾਪਸ ਚੱਕ ਲਿੱਤਾ, ਡੰਮੀਆਂ ਵਾਪਸ ਚੱਕ ਕੇ ਲੈ ਗਏ, ਉਹਨਾਂ ਤੇ ਕਿਹੋ ਜਿਹੀ ਕਾਰਵਾਈ ਹੋਊਗੀ?
ਉਹ ਤਹਿਬੇਦਾਰੀ ਨੂੰ ਪਤਾ ਜੀ, ਉਹ ਕਰੂਗੇ ਕਾਰਵਾਈ ਜੋ ਵੀ ਬਣਦੀ ਆ, ਤੇ ਉਹਨਾਂ ਨੂੰ ਜ਼ਿਆਦਾ ਪਤਾ, ਤਹਿਬੇਦਾਰੀ ਰੋਜ਼ ਦਾ ਕੰਮ ਆ ਉਹਨਾਂ ਦਾ, ਉਹ ਜੋ ਵੀ ਹੋਊਗਾ ਉਹ ਕਰਨਗੇ ਆਪਣੀ ਕਾਰਵਾਈ।
ਦੁਕਾਨਦਾਰਾਂ ਨੂੰ ਕੀ ਅਪੀਲ ਹੈ ਜਿਹੜੇ ਫੇਰ ਵੀ ਬਾਹਰ ਲਗਾ ਲੈਂਦੇ ਹੁਣ, ਉਹਨਾਂ ਨੂੰ ਕੀ ਅਪੀਲ ਹੈ?
ਦੁਕਾਨਦਾਰਾਂ ਨੂੰ ਅਪੀਲ ਇਹੀ ਹੈ, ਦੁਕਾਨਦਾਰਾਂ ਨੇ ਤਾਂ ਕੰਪਲੇਂਟ ਕੀਤੀ ਹੈ, ਦੁਕਾਨਦਾਰ ਤਾਂ ਪਹਿਲਾਂ ਹੀ ਚਾਹੁੰਦੇ ਆ ਵੀ ਤਿੰਨ ਮਤਲਬ ਟ੍ਰੈਫਿਕ ਸੁਧਾਰ ਹੋਵੇ, ਸਭ ਕੁਛ ਹੋਵੇ। ਦੁਕਾਨਦਾਰ ਤਾਂ ਸਾਡੇ ਨਾਲ ਆ, ਨਾਲ ਤੁਰੇ ਆ, ਉਹਨਾਂ ਨੇ ਚੁਕਾਇਆ ਸਮਾਨ, ਦੁਕਾਨਦਾਰ ਸਾਡੇ ਨਾਲ ਆ।
ਨਹੀਂ, ਜਿਹੜੇ ਬਾਹਰ ਲਾ ਰਹੇ ਆ।
ਇਹ ਕਿਹੜੇ ਅੱਠ ਦਸ ਬੰਦੇ ਆ, ਸ਼ਰਾਰਤੀ ਹੁੰਦੇ ਹੀ ਆ, ਲੋਕ ਵੀ ਵਿੱਚ ਕਹਿ ਦਿੰਦੇ ਆ ਕਿਵੇਂ ਚੁੱਕ ਕੇ ਲੈ ਜੂਗੇ ਜੀ ਫਲਾਨਾ, ਹੱਲਾਸ਼ੇਰੀ ਦੇਈ ਜਾਣੀ, ਕਰਨਾ ਕੁਛ ਨਹੀਂ ਆਪ, ਹੱਲਾਸ਼ੇਰੀ ਦੇ ਕੇ ਉਹ ਖਰਾ ਖੱਪ ਪਾਉਣੀ, ਉਸ ਉਹ ਤਾਂ ਫਿਰ ਅੱਠ ਦਸ ਬੰਦੇ ਹੁੰਦੇ ਹੀ ਆ, ਇੱਕ ਇੱਕ ਏਰੀਏ 'ਚ ਹੁੰਦੇ ਆ।
ਅੱਛਾ ਜੀ, ਮਤਲਬ ਖੱਪ ਪਾਉਣ ਦੀ ਕੋਸ਼ਿਸ਼ ਕੀਤੀ ਗਈ ਇਸ ਜਗ੍ਹਾ। ਠੀਕ।
ਹਾਂ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਨਗਰ ਨਿਗਮ ਦੀ ਵੱਡੀ ਕਾਰਵਾਈ ਹੋਈ ਹੈ ਤੇ ਸੀਨੀਅਰ ਡਿਪਟੀ ਮੇਅਰ ਨੇ ਕਿਹਾ ਕਿ ਇੱਕ ਦੋ ਦਿਨਾਂ ਦੇ ਵਿੱਚ ਹੁਣ ਚੌੜਾ ਬਾਜ਼ਾਰ ਨੂੰ ਜਿਹੜਾ ਵਨ ਵੇ ਵੀ ਕਰ ਦਿੱਤਾ ਜਾਊਗਾ, ਤੇ ਪਰ ਲੋਕਾਂ ਨੂੰ ਅਪੀਲ ਕੀਤੀ ਹੈ, ਦੁਕਾਨਦਾਰਾਂ ਨੂੰ, ਕਿ ਆਪਣਾ ਤਿੰਨ ਫੁੱਟ ਦੇ ਅੰਦਰ ਜਿਹੜਾ ਮਾਲ ਲਗਾਉਣ, ਨਾ ਕਿ ਬਾਹਰ ਅਕਰੋਚਮੈਂਟ ਕਰਨ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.